ਲੁਟੇਰਿਆਂ ਦਾ ਆਤੰਕ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ। ਸੜਕ ਤੇ ਜਾ ਰਹੇ ਲੋਕਾਂ ਨੂੰ ਅਕਸਰ ਹੀ ਲੁਟੇਰੇ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਨਜ਼ਰ ਆਉਂਦੇ ਨੇ ਤੇ ਤਾਜ਼ਾ ਘਟਨਾ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਜਲੰਧਰ ਦੇ ਵਿੱਚ ਟਿਊਸ਼ਨ ਪੜ੍ਹ ਕੇ ਇੱਕ ਕੁੜੀ ਵਾਪਸ ਆ ਰਹੀ ਸੀ ਤੇ ਰਾਹ ਦੇ ਵਿੱਚ ਹੀ ਲੁਟੇਰਿਆਂ ਦੇ ਵੱਲੋਂ ਉਸ ਕੁੜੀ ਦੇ ਹੱਥੋਂ ਫੋਨ ਖਿੱਚ ਲਿੱਤਾ ਜਾਂਦਾ ਹੈ ਤੇ ਸਾਰੀ ਘਟਨਾ cctv ਦੇ ਵਿੱਚ ਕੈਦ ਹੋ ਜਾਂਦੀ ਹੈ। ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਇਹ ਲੁਟੇਰੇ ਜਿਹੜੇ ਨੇ ਆਉਂਦੇ ਨੇ। ਐਕਟਿਵਾ ਤੇ ਸਵਾਰ ਹੋ ਕੇ ਲੁਟੇਰੇ ਜਿਹੜੇ ਨੇ ਉੱਥੇ ਪਹੁੰਚੇ ਸੀ ਤੇ ਉਹ ਕੁੜੀ ਦੇ ਹੱਥੋਂ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਜਾਂਦੇ ਨੇ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਵੀ ਇਸ ਮਾਮਲੇ ਤੇ ਕਾਰਵਾਈ ਕੀਤੀ ਗਈ ਹੈ ਤੇ ਦੋਵੇਂ ਮੁਲਜ਼ਮਾਂ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ। ਤੇ ਇਹ ਗੱਲਾਂ ਜਿਹੜੀਆਂ ਨੇ ਪੁਲਿਸ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ ਕਿ ਦੋਵੇਂ ਜਿਹੜੇ ਮੁਲਜ਼ਮ ਨੇ, ਦੋਵੇਂ ਜਿਹੜੇ ਲੁਟੇਰੇ ਨੇ, ਉਹ ਨਸ਼ੇੜੀ ਸੀ, ਨਸ਼ੇ ਦੇ ਆਦੀ ਸੀ ਤੇ ਜਿਸ ਦੇ ਕਾਰਨ ਉਹਨਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਨਸ਼ੇੜੀਆਂ ਦੇ ਵੱਲੋਂ ਇੱਕ ਟਿਊਸ਼ਨ ਪੜ੍ਹ ਕੇ ਕੁੜੀ, ਜਿਸ ਦੀ ਉਮਰ ਕਰੀਬਨ ਸਤਾਰਾਂ ਅਠਾਰਾਂ ਸਾਲ ਦੀ ਦੱਸੀ ਜਾ ਰਹੀ ਹੈ, ਕੁੜੀ ਟਿਊਸ਼ਨ ਪੜ੍ਹ ਕੇ ਵਾਪਸ ਆ ਰਹੀ ਸੀ ਤੇ ਰਾਹ ਦੇ ਵਿੱਚ ਹੀ ਉਸ ਦਾ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਜਾਂਦੇ ਨੇ। cctv ਦੇ ਵਿੱਚ ਇਹ ਸਾਰੀ ਘਟਨਾ ਕੈਦ ਹੁੰਦੀ ਹੈ ਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਕਾਰਵਾਈ ਕੀਤੀ ਜਾਂਦੀ ਹੈ। ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਦੇ ਵਿੱਚ ਮੋਬਾਈਲ ਫੋਨ ਖੋਹਣ ਵਾਲੇ ਦੋ ਲੁਟੇਰਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿੱਥੇ ਲੁਟੇਰਿਆਂ ਦਾ ਆਤੰਕ ਵੱਧਦਾ ਜਾ ਰਿਹਾ ਤੇ ਉੱਥੇ ਹੀ ਪੁਲਿਸ ਵੀ ਕਾਫੀ ਜ਼ਿਆਦਾ ਚੌਕਸ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਕਾਰਵਾਈ ਕਰਦਿਆਂ ਦੋਵੇਂ ਮੁਲਜ਼ਮਾਂ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਤੇ ਹੋਰ ਪੁਲਿਸ ਨੇ ਕੀ ਜਾਣਕਾਰੀ ਸਾਂਝੀ ਕੀਤੀ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਕਮਲਪ੍ਰੀਤ ਸਿੰਘ ਖੱਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਐਸਪੀਡੀ ਸਾਹਿਬ ਮੈਮ ਅ, ਜਸਰੂਪ ਜਸਰੂਪ ਕੌਰ ਬਾਠ ਜੀ, ਸਾਡੇ ਡੀਐਸਪੀ ਕਰਤਾਰਪੁਰ ਕੁਲਵਿੰਦਰ ਸਿੰਘ ਦੀ ਆਪਣੇ ਸੁਪਰਵਿਜ਼ਨ ਦੇ ਤਹਿਤ ਇਹ ਕਰਤਾਰਪੁਰ ਪੁਲਿਸ ਨੇ ਦੋ ਸਨੈਚਰਸ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹਨਾਂ ਨੇ ਮਿਤੀ ਬਾਰਾਂ ਅੱਠ ਚੌਵੀ ਨੂੰ ਇੱਕ ਲੜਕੀ ਹੈ ਜਿਸ ਦਾ ਨਾਮ ਅਵਿਤਾ ਸ਼ਰਮਾ ਹੈ, ਇਹ Tution ਤੋਂ ਪੜ੍ਹ ਕੇ ਆ ਰਹੀ ਸੀਗੀ ਤੇ ਆਪਣੇ ਘਰ ਜਾ ਰਹੀ ਸੀਗੀ, ਜਿਸ ਦੀ ਉਮਰ ਕਰੀਬ ਸੋਲਾਂ ਸਤਾਰਾਂ ਸਾਲ ਹੈ। ਉਸਦੇ ਕੋਲੋਂ ਉਸਦਾ ਮੋਬਾਈਲ ਸਨੈਚ ਕੀਤਾ ਸੀ ਤੇ ਲੇਟਰ ਔਨ ਇਹਦਾ ਨੇ ਚਾਚਾ ਹੈ ਰਮਨ ਕੁਮਾਰ ਭਾਰਦਵਾਜ, ਉਹ ਐਡਵੋਕੇਟ ਹੈ ਬਾਈ ਪ੍ਰੋਫੈਸ਼ਨ। ਉਹਨਾਂ ਨੇ ਆਪਣੇ ਤੌਰ ਤੇ ਵੈਰੀਫਾਈ ਕਰਕੇ ਫਿਰ ਸਾਨੂੰ ਇੱਕ ਪਰਚਾ ਦਰਜ ਕਰਵਾਇਆ ਸੀਗਾ, ਜਿਨ੍ਹਾਂ ਨੇ ਕਿਹਾ ਸੀ ਕਿ ਇਹ ਜਿਹੜਾ ਸਨੈਚਰਸ ਨੇ, ਇਹਨਾਂ ਦਾ ਨਾਮ ਗੁਰਵਿੰਦਰ ਸਿੰਘ ਗਿੰਦਾ ਤੇ ਜਸਪ੍ਰੀਤ ਸਿੰਘ ਜੱਸਾ ਹੈ, ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਲੌਂਚ ਕਰਕੇ ਤੇ ਫਿਰ ਸਾਡੀ ਪੁਲਿਸ ਪਾਰਟੀ, ਜਿਨ੍ਹਾਂ ਨੂੰ ਏਸੀ ਨਰਿੰਦਰ ਸਿੰਘ ਆਪਣੇ ਕਰ ਰਹੇ ਸੀਗੇ, ਲੀਡ ਕਰ ਰਹੇ ਸੀ, ਤੇ ਇਹਨਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਕੋਲੋਂ ਮੋਬਾਈਲ ਜਿਹੜਾ ਕਬਜ਼ੇ 'ਚ ਲਿਆ।
ਸਰ, ਪਹਿਲਾਂ ਵੀ ਇਹਨਾਂ ਦੇ ਮਾਮਲਾ ਹੈਗਾ ਕੋਈ?
ਅਹ ਨਹੀਂ, ਇਹਨਾਂ ਤੇ ਪਹਿਲਾਂ ਹਲੇ ਚੈੱਕ ਕੀਤਾ ਸੀ, ਕੋਈ ਪਰਚਾ ਦਰਜ ਨਹੀਂ ਹੈਗਾ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਕੋਈ ਆਇਆ ਤਾਂ ਤੁਹਾਡੇ ਨਾਲ ਸ਼ੇਅਰ
ਕੋਈ ਨਸ਼ੇ ਦੇ ਸੰਬੰਧ ਵਿੱਚ ਵੀ ਕੋਈ ਪਤਾ ਲੱਗਿਆ ਇਹਨਾਂ ਦਾ?
ਅਹ ਜੋ ਪਤਾ ਲੱਗਾ, ਐਡਿਕਟ ਹੈਗੇ ਆ, ਨਸ਼ੇ ਦੇ ਐਡਿਕਟ ਹੈ ਤੇ ਲੁੱਟ ਖੋਹ ਕਰਕੇ ਨਸ਼ੇ ਨੂੰ ਆਪਣੀ ਪੂਰਤੀ ਕਰ।